ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਦੇਖ ਸਕਦੇ ਹੋ, Sandhu Boutique Kotduna ਨਾਮ ਤੋਂ ਸਾਡੀ insta I D ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਚੈੱਕ ਕਰਕੇ ਹਨਾ ਸੇਮ ਬਣਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਪ੍ਰਿੰਟ ਦੇ ਵਿੱਚ ਸੂਟ ਲੈ ਕੇ ਆਏਗੇ। ਪ੍ਰਿੰਟ ਨੂੰ ਜਾਂ ਤਾਂ ਆਪਾਂ ਸਟਿਚਿੰਗ ਸਟਾਈਲ ਦਿੱਤਾ ਹੈਗਾ ਹਨਾ ਪ੍ਰਿੰਟ ਸੂਟਾਂ ਨੂੰ, ਜਾਂ ਉਹਨਾਂ ਦੇ ਉੱਪਰ ਆਪਾਂ ਥੋੜਾ ਬਹੁਤਾ ਕੋਈ ਵਰਕ ਕਰਵਾਇਆ ਹੋਏਗਾ। ਸਟਿਚਿੰਗ ਸਟਾਈਲ ਦੇ ਨਾਲ ਆਪਾਂ ਜਿਹੜੇ ਪ੍ਰਿੰਟ ਸੂਟ ਨੇ ਸਾਰੇ ਤਿਆਰ ਕਰਵਾਏ ਹੋਏ ਨੇਗੇ। ਤੁਸੀਂ ਵੀ ਐਦਾਂ ਦੇ ਕਿਸੇ ਵੀ ਫੈਬਰਿਕ ਦੇ ਵਿੱਚ ਆਪਣਾ ਪ੍ਰਿੰਟ ਸੂਟ ਲੈ ਕੇ ਸਟਿਚਿੰਗ ਸਟਾਈਲ ਦੇ ਨਾਲ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜੇ ਆਪਾਂ ਆਹ ਸੂਟ ਦੇਖੋ ਤੁਹਾਨੂੰ ਪ੍ਰਿੰਟ ਵਾਲੇ ਅੱਜ ਦਿਖਾ ਰਹੇ ਹਾਂਗੇ। ਪਹਿਲਾਂ ਇਹ ਆਪਣੇ ਬਰਬਰੀ ਫੈਬਰਿਕ ਦੇ ਵਿੱਚ ਆਪਾਂ ਨੇ ਸੂਟ ਲਏ ਨੇਗੇ। ਦੇਖੋ ਆਹ ਵਾਲੀ ਬਰਬਰੀ ਦੀ ਸ਼ਰਟ ਹੈਗੀ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਆਪਾਂ ਨੂੰ ਬਰਬਰੀ ਦੇ ਵਿੱਚ ਮਿਲਣਗੇ। ਦੇਖੋ ਇਹ ਵਾਲੀ ਸ਼ਰਟ ਹੈ ਦੀ ਬਰਬਰੀ ਦੀ, ਬਹੁਤ ਹੀ ਜ਼ਿਆਦਾ ਵਧੀਆ ਤੇ ਗ੍ਰੇਸਫੁਲੀ ਫੈਬਰਿਕ ਆ ਇਹ, ਪਾਰਟੀ ਵੀਅਰ, ਬਹੁਤ ਜ਼ਿਆਦਾ ਸੋਹਣਾ ਸੂਟ ਗ੍ਰੇਸ ਵਾਲਾ ਬਣਦਾ ਇਹਦਾ। ਇਹ ਆਪਾਂ ਨੂੰ ਨਾਲ ਇਹਦੇ ਜਿਹੜੀ ਮਾਡਲ ਸਿਲਕ ਦੀ ਹੈ, ਜਿਹੜੀ ਮਾਡਲ ਕਾਟਨ ਦੀ ਹੈ ਜਿਹੜੀ ਬਾਟਮ ਲੱਗੀ ਹੋਈ ਹੈ ਨਾਲ ਕੰਟਰਾਸਟ ਦੇ ਵਿੱਚ ਇਦਾਂ, ਤੇ ਨਾਲ ਦੇਖੋ ਇਹਦੇ ਦੁਪੱਟਾ ਮਿਲੂਗਾ ਆਪਾਂ ਨੂੰ ਪ੍ਰਿੰਟ ਵਾਲਾ। ਇਹ ਵਾਲਾ ਦੁਪੱਟਾ ਹੈਗਾ ਦੇਖੋ ਪ੍ਰਿੰਟ, ਬਹੁਤ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਕੋਲ ਇਹ ਸੂਟ ਆਏ ਹੋਏ ਨੇਗੇ। ਦੇਖੋ ਇਦਾਂ ਪ੍ਰਿੰਟ ਵਾਲਾ ਦੁਪੱਟਾ, ਦੁਪੱਟੇ ਦਾ ਜਿਹੜੀ ਫੈਬਰਿਕ ਆ ਇਹ ਵੀ ਬਰਬਰੀ ਦੀ ਹੈਗੀ, ਜਿਹੜੀ ਸ਼ਰਟ ਦੀ ਫੈਬਰਿਕ ਆ ਇਹ ਬਰਬਰੀ ਦੀ ਹੈ, ਤੇ ਮਾਡਲ ਕਾਟਨ ਦੀ ਜਿਹੜੀ ਆਪਣੀ ਦੀ ਇਹ ਸ਼ਰਟ ਬਾਟਮ ਲੱਗੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ, ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਅੱਜ ਕੱਲ ਆਪਣਾ। ਬਹੁਤ ਜ਼ਿਆਦਾ ਸੋਹਣੇ ਸੋਹਣੇ ਆਪਣੇ ਕੋਲ ਸੂਟ ਇਹਦੇ ਨਾਲ ਦੇ ਆਏ ਹੋਏ ਨੇਗੇ, ਕਾਫੀ ਸਾਰੇ ਪ੍ਰਿੰਟ ਨੇਗੇ, ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਇੱਕ ਦੂਸਰਾ ਪ੍ਰਿੰਟ ਆਪਣੇ ਕੋਲ ਇਹ ਹੈ, ਦੇਖੋ ਸੇਮ ਇਹਦੇ ਵਿੱਚ ਹੀ ਇਹ ਵਾਲਾ ਪ੍ਰਿੰਟ ਆ। ਦੇਖੋ ਬਰਬਰੀ ਕਾਟਨ ਦੀ ਜਿਹੜੀ ਆਪਣੀ ਇਹ ਸ਼ਰਟ ਹੈਗੀ, ਐਦਾਂ ਬਰਬਰੀ ਦੀ ਸ਼ਰਟ ਹੈਗੀ, ਨਾਲ ਇਹਦੇ ਉਦਾਂ ਹੀ ਮੋਰ ਪੰਖੀ ਮਾਡਲ ਕਾਟਨ ਦੀ ਆਪਣੀ ਜਿਹੜੀ ਬਾਟਮ ਹੈਗੀ, ਤੇ ਨਾਲ ਦੇਖੋ ਇਹਦੇ ਦੁਪੱਟਾ ਹੈਗਾ। ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਆਏ ਨੇਗੇ, ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਜਿਹੜਾ ਵੀ ਕਲਰ ਤੁਸੀਂ ਉਸੇ ਦੇ ਵਿੱਚ ਆਪਣਾ ਲੈ ਸਕਦੇ ਹੋ। ਸੇਮ ਦੀ ਆਪਾਂ ਗਾਰੰਟੀ ਦਿੰਦੇ ਨਹੀਂ ਹੈਗੇ ਤੁਹਾਨੂੰ ਵੀ ਸੇਮ ਮਿਲ ਜੂਗਾ, ਤੁਹਾਨੂੰ ਅਸੀਂ ਹੋਰ ਆਪਾਂ ਕਲਰ ਵਗੈਰਾ ਸੈਂਡ ਕਰਾਂਗੇ, ਤੁਸੀਂ ਉਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਢਾਈ ਮੀਟਰ ਦਾ ਪੂਰਾ ਵਧੀਆ ਆਪਾਂ ਨੂੰ ਲੰਬਾ ਚੌੜਾ ਦੁਪੱਟਾ ਮਿਲੂਗਾ, ਕੋਈ ਐ ਨਹੀਂ ਵੀ ਛੋਟੇ ਛੋਟੇ ਦੁਪੱਟੇ ਨੇਗੇ, ਪੂਰੇ ਵਧੀਆ ਆਪਾਂ ਨੂੰ ਦੁਪੱਟੇ ਮਿਲਣਗੇ ਦੇਖੋ ਨਾਲ ਇਹਨਾਂ ਦੇ। ਤੇ ਇਹ ਵੀ ਆਪਣਾ ਬਰਬਰੀ ਦੇ ਵਿੱਚ ਸੀ ਸੂਟ ਏਦਾਂ ਨਾਲ ਏਦਾਂ ਮੈਚਿੰਗ ਦੇਖੋ ਦੁਪੱਟੇ ਦੇ ਨਾਲ। ਤੇ ਜਿਹੜਾ ਆਪਣਾ ਆਹ ਵਾਲਾ ਹੈਗਾ ਦੇਖੋ ਇਹ ਵੀ ਆਪਣਾ ਬਰਬਰੀ ਦੇ ਵਿੱਚ ਹੀ ਹੈਗਾ, ਇਹ ਵੀ ਇਹਦੀ ਸ਼ਰਟ ਹੈਗੀ ਤੇ ਆਹ ਵਾਲੀ ਦੇਖੋ ਇਹਦੇ ਨਾਲ ਇਹਦੇ ਬਾਟਮ ਹੈਗੀ, ਐਵੇਂ ਬਾਟਮ ਹੈਗੀ। ਤੇ ਇਹ ਵਾਲਾ ਦੇਖੋ ਇਹਦਾ ਦੁਪੱਟਾ ਹੈਗਾ ਜੀ, ਇਹ ਵੀ ਸੇਮ ਦੁਪੱਟੇ ਹੀ ਨੇਗੇ ਦੇਖੋ ਸਾਰੇ, ਨਾਲ ਦੁਪੱਟਾ ਮਿਲੂਗਾ ਆਪਾਂ ਨੂੰ ਇਹਦੇ। ਇਹ ਵਾਲਾ ਦੁਪੱਟਾ ਹੈਗਾ ਦੇਖੋ, ਪੂਰੇ ਵਧੀਆ ਖੁੱਲੇ ਡੁੱਲੇ ਦੁਪੱਟੇ ਨੇਗੇ ਆਪਣੇ। ਤੁਸੀਂ ਇਹਨਾਂ ਨੂੰ ਜਿਵੇਂ ਚਾਹੋ ਨਾ, ਜਿਹੜੇ ਵੀ ਪ੍ਰਿੰਟ ਦੇ ਵਿੱਚ, ਜਿਹੜੇ ਵੀ ਕਲਰ ਦੇ ਵਿੱਚ ਤੁਸੀਂ ਲੈ ਸਕਦੇ ਹੋ। ਕਾਫੀ ਸਾਰੇ ਟ੍ਰੈਂਡ ਦੇ ਵਿੱਚ, ਵਧੀਆ ਟ੍ਰੈਂਡ ਦੇ ਵਿੱਚ ਆਪਣੇ ਇਹ ਚੱਲ ਰਹੇ ਨੇਗੇ, ਕਾਫੀ ਟ੍ਰੈਂਡ ਹੈ ਇਹਨਾਂ ਦਾ ਇਸ ਵਾਰ ਸੂਟਾਂ ਦਾ। ਤੇ ਇਹ ਆਪਾਂ ਨੂੰ ਨਾਲ ਦੁਪੱਟਿਆਂ ਵਾਲੇ ਸੀਗੇ, ਜੇ ਤੁਸੀਂ ਚਾਹੋ ਤਾਂ ਇਹ ਬਰਬਰੀ ਵਾਲਾ ਸੂਟ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ। ਜੇਕਰ ਤੁਸੀਂ ਪ੍ਰਿੰਟ ਵਾਲਾ ਦੁਪੱਟਾ ਨਹੀਂ ਪਸੰਦ ਕਰਦੇ, ਤੁਸੀਂ ਉਹਦੇ ਨਾਲ ਕੋਈ ਦੁਪੱਟਾ ਆਪਣਾ ਡਾਈ ਕਰਵਾਉਣਾ ਗਾ ਜਾਂ ਤੁਹਾਡੇ ਕੋਲ ਪਿਆ ਗਾ, ਤੁਸੀਂ ਬਿਨਾਂ ਦੁਪੱਟੇ ਤੋਂ ਸੂਟ ਲੈਣਾ ਗਾ, ਤਾਂ ਤੁਸੀਂ ਬਰਬਰੀ ਦੇ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਦੇਖੋ ਆਹ ਵਾਲਾ ਜਿਹੜਾ ਪ੍ਰਿੰਟ ਆਪਾਂ ਨੂੰ ਇਹ ਬਰਬਰੀ ਦਾ ਹੀ ਹੈਗਾ। ਜਿਹੜੀ ਆਹ ਵਾਲੀ ਸ਼ਰਟ ਹੈਗੀ ਬਰਬਰੀ ਦੀ, ਨਾਲ ਇਹਦੇ ਉਹੀ ਆਪਣੀ ਬਾਟਮ ਲੱਗੀ ਹੋਈ ਆ ਪਲੇਨ ਵਾਈਟ ਕਲਰ ਦੀ। ਇਹ ਤੁਸੀਂ ਬਿਨਾਂ ਦੁਪੱਟੇ ਤੋਂ ਐਦਾਂ ਆਪਣਾ ਪਲੇਨ ਬਾਟਮ ਦੇ ਨਾਲ ਲੈ ਸਕਦੇ ਹੋਗੇ। ਜੇਕਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੋਗੇ, ਆਲ ਓਵਰ ਆਪਾਂ ਨੂੰ ਕਾਫੀ ਮਹਿੰਗਾ ਪੈ ਜਾਂਦਾ ਇਹ ਵਾਲਾ ਸੂਟ। ਤੁਸੀਂ ਮੈਚਿੰਗ ਹੀ ਕਰਾਓਗੇ ਤਾਂ ਆਪਾਂ ਨੂੰ ਸਹੀ ਪ੍ਰਾਈਸ ਦੇ ਵਿੱਚ ਪੈ ਜਾਊਗਾ। ਆਲ ਓਵਰ ਸੂਟ ਆਪਾਂ ਨੂੰ ਕਾਫੀ ਜ਼ਿਆਦਾ ਮਹਿੰਗਾ ਪੈ ਜਾਂਦਾ। ਹਾਂਜੀ ਦੇਖੋ ਇਹ ਆਪਾਂ ਐਦਾਂ ਤੁਸੀਂ ਪਲੇਨ ਬਾਟਮ ਦੇ ਨਾਲ ਲੈ ਸਕਦੇ ਹੋ। ਨਾਲ ਦੇਖੋ ਤੁਸੀਂ ਦੁਪੱਟਾ ਵਗੈਰਾ ਆਪਣਾ ਡਾਈ ਕਰਵਾਉਣਾ ਹੋਊਗਾ ਸੁਪਰ ਨੈਟ ਦਾ, ਜੇ ਤੁਸੀਂ ਆਹੀ ਆਪਣਾ ਹਨਾ ਦੇਖੋ ਜਿਵੇਂ ਆਪਣੀ ਇਹ ਫੈਬਰਿਕ ਕਾਫੀ ਵਧੀਆ ਫੈਬਰਿਕ ਆਪਣੀ, ਗ੍ਰੇਸ ਇਹਦੀ ਕਾਫੀ ਆਉਂਦੀ ਹੈ ਸੂਟ ਦੀ। ਇਹ ਨਹੀਂ ਹੈਗਾ ਵੀ ਤੁਹਾਨੂੰ ਪਾਏ ਨੂੰ ਪਤਾ ਨਹੀਂ ਲੱਗੂਗਾ, ਇਹ ਸੂਟ ਪਾਏ ਦੇ ਦੂਰੋਂ ਪਹਿਚਾਣ ਆਊਗੀ ਵੀ ਹਾਂ ਵਧੀਆ ਸੂਟ ਪ੍ਰਿੰਟ ਵਾਲਾ ਪਾਇਆ ਹੈਗਾ ਮਹਿੰਗਾ। ਤੇ ਦੇਖੋ ਇਹ ਵਧੀਆ ਆਪਾਂ ਕੁਆਲਿਟੀ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂਗੇ, ਬਰਬਰੀ ਦੀ ਫੈਬਰਿਕ ਹੈਗੀ, ਇਹ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ ਆਪਣਾ। ਵੈਸੇ ਇਹ ਲਾਈਨਿੰਗ ਲਾ ਕੇ ਹੀ ਸਟਿਚ ਹੋਊਗਾ, ਵਿਦਆਊਟ ਲਾਈਨਿੰਗ ਸਟਿਚ ਨਹੀਂ ਹੁੰਦਾ ਹੈਗਾ। ਸਾਰੇ ਸੂਟ ਦੇ ਨੀਚੇ ਲਾਈਨਿੰਗ ਜ਼ਰੂਰ ਲੱਗੂਗੀ ਇਹਦੇ। ਤੇ ਤੁਸੀਂ ਇਹ ਆਪਣਾ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋਗੇ। ਜੇਕਰ ਦੁਪੱਟਾ ਦੇ ਨਾਲ ਤੁਸੀਂ ਭਾਵੇਂ ਆਪਣਾ ਸੁਪਰ ਨੈਟ ਦਾ ਕਰਾਓ, ਭਾਵੇਂ ਆਪਣਾ ਬਰਬਰੀ ਦਾ ਕਰਾਓ, ਬਰਬਰੀ ਦਾ ਦੁਪੱਟਾ ਵੀ ਤੁਹਾਨੂੰ ਮਿਲ ਜੂਗਾ, ਤੁਸੀਂ ਬਰਬਰੀ ਦਾ ਦੁਪੱਟਾ ਡਾਈ ਵੀ ਕਰਵਾ ਸਕਦੇ ਹੋਗੇ। ਇਸ ਇਸ ਲਈ ਤੁਸੀਂ ਜਿਹੜਾ ਵੀ ਚਾਹੋ ਹਨਾ ਆਪਣਾ ਉਹੀ ਲੈ ਸਕਦੇ ਹੋਗੇ ਸੂਟ। ਇੱਦਾਂ ਤੁਸੀਂ ਪਲੇਨ ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਨੇ ਦੁਪੱਟੇ ਦੇ ਨਾਲ, ਉੱਦਾਂ ਵੀ ਲੈ ਸਕਦੇ ਹੋ। ਹਾਂਜੀ ਜਿਹੜੇ ਆਪਣੇ ਨੈਕਸਟ ਪ੍ਰਿੰਟ ਨੇਗੇ, ਇਹ ਵਾਲੇ ਆਪਣੇ ਜਾਰਜੱਟ ਦੇ ਵਿੱਚ ਨੇਗੇ। ਚੈੱਕ ਜਾਰਜੱਟ ਦੇ ਵਿੱਚ ਆਪਣੇ ਕੋਲ ਪ੍ਰਿੰਟ ਆਏ ਨੇਗੇ। ਚੈੱਕ ਜਾਰਜੱਟ ਦੇ ਵਿੱਚ ਆਪਣੇ ਕੋਲ ਪ੍ਰਿੰਟ ਆਏ ਨੇ। ਦੇਖੋ ਇਹ ਤੁਸੀਂ ਇਹ ਵਾਲਾ ਸੂਟ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ। ਦੇਖੋ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਐਦਾਂ ਹੀ ਜਾਰਜੱਟ ਦੀ ਫੈਬਰਿਕ ਆ, ਕਾਫੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਖਿੜਵੇਂ ਖਿੜਵੇਂ ਦੇ ਵਿੱਚ। ਤੁਹਾਨੂੰ ਪ੍ਰਿੰਟ ਸੈਂਡ ਕਰ ਦਾਂਗੇ, ਤੁਸੀਂ ਜਿਵੇਂ ਚਾਹੋ ਆਪਣਾ ਪ੍ਰਿੰਟ ਜਿਹੜਾ ਕਲਰ ਲੈਣਾਗਾ, ਪ੍ਰਿੰਟ ਲੈਣਾਗਾ, ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਇਹਦੇ ਨਾਲ ਮੈਚਿੰਗ ਬਾਟਮ ਲਵਾਉਣੀ ਹੈ, ਮੈਚਿੰਗ ਬਾਟਮ ਲਵਾ ਸਕਦੇ ਹੋ। ਜੇਕਰ ਤੁਸੀਂ ਆਲ ਓਵਰ ਲੈਣਾਗਾ ਤਾਂ ਆਲ ਓਵਰ ਲੈ ਸਕਦੇ ਹੋਗੇ। ਦੇਖੋ ਇਹ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇਗੇ ਆਪਣੇ ਚੈੱਕ ਵਾਲੀ ਜਾਰਜੱਟ ਦੇ ਵਿੱਚ, ਪਲੇਨ ਕੱਪੜਾ ਨਹੀਂ ਹੈਗਾ ਆਪਣਾ। ਤੇ ਜਿਹੜਾ ਆਪਣਾ ਗਾ ਇਹ ਵੀ ਆਪਣਾ ਚੈੱਕ ਜਾਰਜੱਟ ਦੇ ਵਿੱਚ ਹੀ ਹੈਗਾ। ਦੇਖੋ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਆਪਣੇ ਖਿੜਵੇ ਖਿੜਵੇ ਜੀ। ਇਹ ਵਾਲਾ ਵੀ ਆਪਣਾ ਚੈੱਕ ਜਾਰਜੱਟ ਦੇ ਵਿੱਚ ਹੀ ਹੈਗਾ। ਆ ਵੀ ਦੇਖੋ ਚੈੱਕ ਜਾਰਜੱਟ ਦੇ ਵਿੱਚ ਹੀ ਆਪਾਂ ਨੂੰ ਮਿਲਿਆ ਹੋਇਆ ਹੈਗਾ। ਹਾਂਜੀ ਨੈਕਸਟ ਸੂਟ ਆਪਣੇ ਇਹ ਵਾਲੇ ਨੇਗੇ। ਦੇਖੋ ਇਹ ਵੀ ਆਪਾਂ ਨੂੰ ਇਹ ਆਪਾਂ ਨੂੰ ਕਾਟਨ ਫੈਬਰਿਕ ਦੇ ਵਿੱਚ ਮਿਲੇ ਨੇਗੇ। ਆਪਣਾ ਖਾਦੀ ਕਾਟਨ ਦੀ ਫੈਬਰਿਕ ਹੈ ਜੀ, ਖਾਦੀ ਕਾਟਨ ਦੀ ਫੈਬਰਿਕ ਆ।
ਦੇਖੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆਪਣਾ, ਆਫ ਵਾਈਟ ਜੇ ਕਰੀਮ ਜੇ ਕਲਰ ਦੇ ਵਿੱਚ ਦੇਖੋ ਆਪਣਾ ਸਾਰਾ ਉਹ ਹੈਗਾ, ਡਿਜ਼ਾਈਨਰ ਜਿਹਾ ਸੂਟ ਹੈਗਾ ਆਪਣਾ ਇਹ। ਤੁਸੀਂ ਐਦਾਂ ਦੇ ਜਿੰਨੇ ਚਾਹੋ ਆਪਣੇ ਓਨੇ ਸੂਟ ਲੈ ਸਕਦੇ ਹੋ, ਸੇਮ ਕਲਰ ਦੇ ਵਿੱਚ, ਸੇਮ ਪੈਟਰਨ ਦੇ ਨਾਲ, ਸੇਮ ਵਰਕ ਦੇ ਨਾਲ। ਜਿਵੇਂ ਤੁਹਾਨੂੰ ਪਸੰਦ ਹੋਇਆ ਇਹ ਸੂਟ, ਤੁਸੀਂ ਉਵੇਂ ਸੇਮ ਟੂ ਸੇਮ ਲੈ ਸਕਦੇ ਹੋ। ਦੇਖੋ, ਤੁਹਾਨੂੰ ਆਪਾਂ ਸਾਰੇ ਡਿਟੇਲ ਦੱਸਦੇ ਹਾਂ ਇਹਦੇ ਬਾਰੇ, ਸੂਟ ਬਾਰੇ। ਦੇਖੋ, ਆਹ ਵਾਲਾ ਜਿਹੜਾ ਪੈਚ ਹੈ ਇਹਦੇ ਉੱਪਰ ਲੱਗਿਆ ਹੋਇਆ ਕੱਪੜੇ ਨਾਲ, ਫਿਰ ਇਹਤੇ ਆਹ ਸਾਰਾ ਮਸ਼ੀਨ ਨਾਲ ਵਰਕ ਹੋਇਆ ਹੈਗਾ। ਦੇਖੋ, ਡਿਜ਼ਾਈਨਰ ਸੂਟ ਆ, ਬਹੁਤ ਜ਼ਿਆਦਾ ਸੋਹਣਾ ਆਪਣਾ ਇਹ। ਦੇਖੋ, ਐਵੇਂ ਪੈਚ ਲੱਗਿਆ ਹੋਇਆ ਹੈਗਾ, ਫਿਰ ਇਹ ਤੇ ਵਰਕ ਹੋਇਆ ਹੈਗਾ। ਇਹ ਆਪਣੇ ਘੇਰੇ ਦੇ ਇੱਕ ਸਾਈਡ ਆ ਜਾਊਗਾ, ਘੇਰੇ ਦੇ ਇੱਕ ਸਾਈਡ ਤੇ ਆਪਣੇ ਐਦਾਂ ਮਤਲਬ ਚਾਕ ਤੱਕ ਆ ਜਾਊ ਇੱਕ ਸਾਈਡ ਤੇ। ਫਿਰ ਇਹਦੇ ਗਲੇ ਦਾ ਵਰਕ ਵੀ ਆ ਗਿਆ ਆਪਣਾ, ਆਹ ਵਾਲਾ ਗਲੇ ਤੇ ਆਊਗਾ ਵਰਕ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਸੂਟ ਆਪਣਾ ਇਹ। ਦੇਖੋ, ਇਹ ਗਲੇ ਦਾ ਵਰਕ ਆ ਗਿਆ ਤੇ ਫਿਰ ਦੇਖੋ ਇਹਦੇ ਫਿਰ ਇਧਰ ਇਧਰ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਆਪਾਂ ਨੂੰ ਬਾਂਹ ਦੇ ਉੱਪਰ ਮਿਲੂ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਡਿਜ਼ਾਈਨਰ ਸੂਟ ਹੈਗਾ ਇਹ। ਤੁਸੀਂ ਇਹ ਸੇਮ ਕਲਰ ਦੇ ਨਾਲ, ਸੇਮ ਫੈਬਰਿਕ ਦੇ ਵਿੱਚ, ਸੇਮ ਵਰਕ ਦੇ ਨਾਲ ਸਾਰਾ ਸੂਟ ਜਿਵੇਂ ਆਪਣਾ ਲੈ ਸਕਦੇ ਹੋ। ਦੇਖੋ, ਨਾਲ ਇਹਦੇ ਦੁਪੱਟਾ ਮਿਲੂ ਆਪਾਂ ਨੂੰ ਪਿਓਰ ਕੋਟਾ ਦਾ, ਪਿਓਰ ਕੋਟਾ ਦਾ ਆਪਾਂ ਨੂੰ ਦੁਪੱਟਾ ਮਿਲੂਗਾ ਨਾਲ। ਦੁਪੱਟਾ ਵੀ ਡਿਜ਼ਾਈਨਰ ਆ, ਬਹੁਤ ਜ਼ਿਆਦਾ ਸੋਹਣਾ ਗਾ। ਪੂਰਾ ਫੁੱਲ ਆਪਾਂ ਨੂੰ ਢਾਈ ਮੀਟਰ ਦਾ ਪੂਰਾ ਲੰਬਾ ਚੌੜਾ ਦੁਪੱਟਾ ਮਿਲੂ। ਦੇਖੋ, ਨਾਲ ਐਵੇਂ ਪਿਓਰ ਕੋਟਾ ਦਾ ਦੁਪੱਟਾ ਗਾ ਤੇ ਐਦਾਂ ਦੇਖੋ ਇਹਦੇ ਡਿਜ਼ਾਈਨ ਬਣਿਆ ਹੋਇਆ ਹੈਗਾ ਖੂੰਜਿਆਂ ਦੇ ਉੱਪਰ ਦੁਪੱਟੇ ਦੇ, ਉਵੇਂ ਦੇਖੋ ਪੱਟੀ ਲੱਗ ਕੇ ਡਿਜ਼ਾਈਨ ਬਣਿਆ ਹੋਇਆ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਆਪਣੇ ਇਹ। ਇਹ ਤੁਸੀਂ ਸੇਮ ਟੂ ਸੇਮ ਸੂਟ ਆਪਣਾ ਬਾਏ ਕਰ ਸਕਦੇ ਹੋਗੇ, ਜਿੰਨੇ ਚਾਹੋ ਦੋ, ਤਿੰਨ, ਚਾਰ, ਜਿੰਨੇ ਮਰਜ਼ੀ ਸੂਟ ਇੱਕ ਇੱਕ ਨਾਲ ਦੇ ਪੀਸ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਜਾਂ ਡਿਜ਼ਾਈਨਰ ਜਿਹੇ ਸੂਟ ਨੇਗੇ। ਤੁਸੀਂ ਆਪਣਾ ਸੇਮ ਟੂ ਸੇਮ ਬਾਏ ਕਰ ਸਕਦੇ ਹੋਗੇ, ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹਦੇ ਨਾਲ ਦੇ ਆਪਣੇ ਕੋਲ ਕਾਫੀ ਸਾਰੇ ਸੂਟ ਨੇਗੇ, ਕਾਫੀ ਸਾਰੇ ਸੂਟ ਆਪਣੇ ਕੋਲ ਆਏ ਹੋਏ ਨੇ ਸੇਮ ਟੂ ਸੇਮ। ਤੁਸੀਂ ਜਿਵੇਂ ਚਾਹੋ ਆਪਣਾ ਹਨਾ ਉਵੇਂ ਇਹ ਸੇਮ ਟੂ ਸੇਮ ਸੂਟ। ਤੁਹਾਨੂੰ ਸਾਰਾ ਸੂਟ ਇੱਕ ਮੈਂ ਖੋਲ ਕੇ ਦਿਖਾਤਾ, ਦੁਪੱਟਾ ਵੀ ਦਿਖਾਤਾ, ਸਾਰਾ ਆਪਣਾ ਵਰਕ ਵਗੈਰਾ ਦੱਸਤਾ। ਸੇਮ ਫੈਬਰਿਕ ਦੇ ਵਿੱਚ ਜਿੰਨੇ ਤੁਸੀਂ ਚਾਹੋ ਆਪਣੇ ਓਨੇ ਪੀਸ ਲੈ ਸਕਦੇ ਹੋ। ਇਹ ਆਪਣਾ ਟੈਬੀ ਮਸਲੀਨ ਦਾ ਸੂਟ ਹੈਗਾ, ਟੈਬੀ ਮਸਲੀਨ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਟਾਈ ਡਾਈ ਆਪਣੀ ਬਾਟਮ ਹੋਈ ਹੋਈ ਹੈ। ਦੇਖੋ, ਇਹਦਾ ਮਸਲੀਨ ਜਿਹੜੀ ਮੰਡਾਲ ਕਾਟਨ ਦੀ ਜਿਹੜੀ ਬਾਟਮ ਆਪਾਂ ਉਹ ਲਗਾਈ ਹੈਗੀ ਇਹਦੇ ਤੇ, ਟੈਬੀ ਮਸਲੀਨ ਦੀ ਇਹਦੀ ਸ਼ਰਟ ਹੈਗੀ, ਪਿਓਰ ਸੁਪਰ ਨੈਟ ਦਾ ਇਹਦਾ ਦੁਪੱਟਾ ਹੈਗਾ। ਟੈਬੀ ਮਸਲੀਨ ਦੇ ਵਿੱਚ ਤੁਸੀਂ ਪਹਿਲਾਂ ਸਾਡੇ ਕਾਫੀ ਸੂਟ ਦੇਖੇ ਨੇਗੇ, ਤੁਹਾਨੂੰ ਕਾਫੀ ਸਾਰੇ ਸੂਟ ਮਤਲਬ ਸਾਡੇ ਮਿਲੇ ਹੋਣਗੇ ਇਦਾਂ ਦੇ ਜਿਹੜੇ ਪ੍ਰਿੰਟ ਵਿੱਚ ਆਪਾਂ ਤੁਹਾਨੂੰ ਦਿਖਾਏ ਸੀਗੇ। ਇਹਦੇ ਵਿੱਚ ਕਾਫੀ ਪ੍ਰਿੰਟ ਸਾਡੇ ਕੋਲ ਹੋਰ ਹੈਗੇ ਨੇ, ਤੁਸੀਂ ਹੋਰ ਵੀ ਲੈ ਸਕਦੇ ਹੋ ਆਪਣੇ। ਦੇਖੋ, ਇਦਾਂ ਆਪਾਂ ਲੇਸ ਨਾਲ ਔਰਗੈਂਜ਼ਾ ਦੀ ਲੇਸ ਜਿਹੜੀ ਆਪਾਂ ਡਾਈ ਕਰਵਾ ਕੇ ਨੀਚੇ ਘੇਰੇ ਤੇ ਲਗਾਈ ਹੈਗੀ। ਫਿਰ ਇਦਾਂ ਆਪਾਂ ਇਹਦੀ ਨੈਕ ਦਾ ਡਿਜ਼ਾਈਨ ਬਣਾਇਆ ਹੋਇਆ। ਇਹ ਵਾਲਾ ਡਿਜ਼ਾਈਨ ਆ ਜਿਹੜਾ ਨੈਕ ਦਾ ਬਣਿਆ ਹੋਇਆ। ਬਾਹਾਂ ਦੇ ਉੱਪਰ ਆ ਗਈ ਔਰਗੈਂਜ਼ਾ ਦੀ ਉਦਾਂ ਹੀ ਲੇਸ ਆਪਾਂ ਨੇ ਬਾਹਾਂ ਦੇ ਉੱਪਰ ਲਗਾਈ ਹੈ ਤੇ ਨਾਲ ਦੇਖੋ ਇਹ ਟਾਈ ਡਾਈ ਬਾਟਮ ਆ ਗਈ, ਬਾਟਮ ਆ ਜਿਹੜੀ ਸਾਰੀ ਟਾਈ ਡਾਈ ਕੀਤੀ ਹੋਈ ਹੈਗੀ। ਤੁਸੀਂ ਇਹਨੂੰ ਹੋਰ ਆਪਣਾ ਕੋਈ ਉਹ ਕਰਨਾ ਗਾ ਹਨਾ ਤੇ ਵਰਕ ਵਗੈਰਾ ਕਰਵਾ ਸਕਦੇ ਹੋ ਟਾਈ ਡਾਈ ਬਾਟਮ ਦੇ ਉੱਪਰ, ਸ਼ਰਟ ਦੇ ਉੱਪਰ ਵੀ। ਤੇ ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ।
ਸੁਪਰ ਨੈਟ ਦਾ ਦੁਪੱਟਾ ਹੈਗਾ। ਦੇਖੋ, ਸਾਰਾ ਆਪਾਂ ਇਹਦਾ ਟਾਈ ਡਾਈ ਕਰਵਾਇਆ ਹੈਗਾ ਸੁਪਰ ਨੈਟ ਦਾ ਦੁਪੱਟਾ, ਤੇ ਉਦਾਂ ਹੀ ਜਿਵੇਂ ਆਪਣੇ ਸੂਟ ਦੇ ਉੱਪਰ ਲੇਸ ਲੱਗੀ ਹੋਈ ਆ, ਸਾਰੀ ਆਪਣੇ ਦੇ ਦੁਪੱਟੇ ਦੇ ਉੱਪਰ ਲੱਗੀ ਹੋਈ ਹੈ। ਇਦਾਂ ਦੇ ਸੂਟ ਤੁਹਾਨੂੰ ਕਾਫੀ ਸਾਰੇ ਮਿਲ ਜਾਣਗੇ। ਟੈਬੀ ਮਸਲੀਨ ਦੇ ਵਿੱਚ ਤੁਹਾਨੂੰ ਨਾਲ ਟਾਈ ਡਾਈ ਬਾਟਮ ਵਾਲੇ ਮਿਲ ਜਾਣਗੇ, ਤੁਹਾਨੂੰ ਬਰਬਰੀ ਦੇ ਵਿੱਚ ਮਿਲ ਜਾਣਗੇ। ਤੁਸੀਂ ਜਿਹੜੀ ਫੈਬਰਿਕ 'ਚ ਲੈਣਾ ਹੋਇਆ ਆਪਣਾ ਲੈ ਸਕਦੇ ਹੋ। ਜਿਹੜਾ ਨੈਕਸਟ ਹੈਗਾ, ਇਹ ਵੀ ਆਪਣਾ ਇਦਾਂ ਦੇਖੋ ਟੈਬੀ ਮਸਲੀਨ ਦਾ ਹੀ ਹੈਗੀ। ਇਹ ਵੀ ਆਪਾਂ ਐਵੇਂ ਤਿਆਰ ਕਰਵਾਇਆ। ਦੇਖੋ, ਟੈਬੀ ਮਸਲੀਨ ਦਾ ਹੀ ਸੂਟ ਆ ਦੇਖੋ ਆਪਣਾ ਇਹ ਐਵੇਂ। ਤੇ ਇਹ ਦੇਖੀ ਇਹਦੀ ਸ਼ਰਟ ਹੈਗੀ, ਇਦਾਂ ਨੈਕ ਦਾ ਡਿਜ਼ਾਈਨ ਆ ਗਿਆ, ਬਾਂਹ ਦਾ ਆ ਗਿਆ, ਤੇ ਇਹਦੇ ਵੀ ਨਾਲ ਦੇਖੋ ਟਾਈ ਡਾਈ ਬਾਟਮ ਆ ਗਈ। ਇਹ ਵਾਲੀ ਬਾਟਮ ਹੈ ਜਿਹੜੀ ਇਹਦੀ ਟਾਈ ਡਾਈ ਹੋਈ ਹੋਈ ਹੈ। ਦੇਖੋ, ਇਹ ਵਾਲੀ ਬਾਟਮ ਹੈ ਇਹਦੀ ਤੇ ਇਹ ਦੁਪੱਟਾ ਹੈ, ਇਹ ਵਾਲਾ ਦੁਪੱਟਾ ਹੈ। ਬਹੁਤ ਜ਼ਿਆਦਾ ਸੋਹਣੇ ਆਪਣੇ ਸੂਟ ਬਣ ਕੇ ਤਿਆਰ ਹੁੰਦੇ ਨੇਗੇ। ਤੁਸੀਂ ਵਰਕ ਵਗੈਰਾ ਨਾਲ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ, ਐਦਾਂ ਤੁਸੀਂ ਆਪਣਾ ਇਹਨਾਂ ਨੂੰ ਸਟਿਚਿੰਗ ਸਟਾਈਲ ਦੇ ਕੇ ਵੀ ਰੈਡੀ ਕਰਵਾ ਸਕਦੇ ਹੋ। ਕਾਫੀ ਸਾਰੇ ਪ੍ਰਿੰਟ ਆਪਣੇ ਕੋਲ ਇਹਦੇ ਵਿੱਚ ਟੈਬੀ ਮਸਲੀਨ, ਤੁਸੀਂ ਪਲੇਨ ਬਾਟਮ ਨਾਲ ਵੀ ਲੈ ਸਕਦੇ ਹੋ। ਅਗਰ ਕਿਸੇ ਨੂੰ ਇਹ ਟਾਈ ਡਾਈ ਬਾਟਮ ਨਾਲ ਨਹੀਂ ਪਸੰਦ ਹੈਗੇ ਜਾਂ ਤੁਸੀਂ ਦੁਪੱਟਾ ਨਹੀਂ ਲੈਣਾ, ਤਾਂ ਤੁਸੀਂ ਸਿਰਫ ਪ੍ਰਿੰਟ ਸ਼ਰਟ ਦੇ ਨਾਲ ਪਲੇਨ ਇਹਦੇ ਜਿਹੜੀ ਬਾਟਮ ਹੈਗੀ ਉਹ ਲੈ ਸਕਦੇ ਹੋ। ਜਿਹਨੇ ਦੁਪੱਟੇ ਨਾਲ ਲੈਣੇ ਨੇ, ਟਾਈ ਡਾਈ ਬਾਟਮ ਨਾਲ ਲੈਣੇ ਨੇ, ਉਹ ਆਪਣਾ ਉਦੋਂ ਦੱਸ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਨੈਕਸਟ ਨੇਗੇ ਦੇਖੋ, ਇਹ ਵੀ ਆਪਣਾ ਪ੍ਰਿੰਟ ਦੇ ਵਿੱਚ ਹੀ ਨੇਗੇ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਦੇਖੋ ਆਪਣੇ ਤਿਆਰ ਹੋਏ ਨੇਗੇ। ਹਾਂਜੀ, ਇਹ ਮੈਂ ਤੁਹਾਨੂੰ ਫੈਬਰਿਕ ਦਿਖਾ ਰਹੀ ਹੈਗੀ ਵੀ ਦੇਖੋ, ਇਹ ਐਦਾਂ ਵਰਕ ਕੀਤਾ ਹੋਇਆ ਫੈਬਰਿਕ ਆਪਣੇ ਕੋਲੋਂ ਮਿਲ ਜੂਗਾ। ਐਦਾਂ ਦੀ ਡਿਜ਼ਾਈਨਰ ਦੀ ਚੀਜ਼ ਆਪਣੇ ਕੋਲੋਂ ਮਿਲ ਜੂਗੀ। ਦੇਖੋ, ਇਹ ਸਾਰਾ ਆਪਣਾ ਆਲ ਓਵਰ ਸੂਟ ਹੈਗਾ। ਤੁਸੀਂ ਇਹਦੇ ਨਾਲ ਦੇਖੋ ਆਪਣੀ ਮੈਚਿੰਗ ਵੀ ਕਰਾ ਸਕਦੇ ਹੋ। ਇਹਦੇ ਨਾਲ ਐਦਾਂ ਆਹ ਵਾਲੀ ਮੈਚਿੰਗ ਬਣਦੀ ਹੈ। ਦੇਖੋ, ਐਦਾਂ ਆਹ ਹਾਰਸ ਵਾਲੇ ਜਿਹੜਾ ਡਿਜ਼ਾਈਨ ਹੈਗਾ, ਇਹ ਉਹਨਾਂ ਨੇ ਆਪਣਾ ਦੇਖੋ ਸਾਰਾ ਆਲ ਓਵਰ ਕਰਵਾ ਲਿਆ। ਵੈਸੇ ਇਹ ਆਹ ਸ਼ਰਟ ਹੁੰਦੀ ਹੈ, ਨਾਲ ਇਹ ਵਾਲੀ ਬਾਟਮ ਹੁੰਦੀ ਹੈ। ਉਹਨਾਂ ਨੇ ਆਲ ਓਵਰ ਆਪਣਾ ਕਰਵਾ ਲਿਆ ਸੂਟ ਤੇ ਜਿਹੜਾ ਬਾਟਮ ਵਾਲਾ ਸੀ ਉਹ ਆਪਣੀ ਬੇਟੀ ਦਾ ਰੈਡੀ ਕਰਵਾਇਆ। ਦੇਖੋ, ਏਦਾਂ ਨਾਲ ਗੁੜੀ ਹੈਗੀ, ਉਹਦਾ ਸ਼ਰਾਰਾ ਵਗੈਰਾ ਦਾ ਫਰੋਕ ਰੈਡੀ ਕਰਵਾਈ ਹੈ। ਇਹ ਵਾਲਾ ਉਹਨਾਂ ਨੇ ਆਪਣੀ ਬੇਟੀ ਦਾ ਰੈਡੀ ਕਰਵਾਇਆ ਹੈਗਾ। ਤੁਸੀਂ ਜੇ ਚਾਹੋ ਤਾਂ ਆਪਣਾ ਇਹ ਮੈਚਿੰਗ ਵੀ ਲੈ ਸਕਦੇ ਹੋ ਐਵੇਂ, ਇਹ ਸ਼ਰਟ ਤੇ ਨਾਲ ਇਹ ਵਾਲੀ ਬਾਟਮ ਐਵੇਂ। ਜੇ ਚਾਹੋ ਤਾਂ ਆਪਣਾ ਇਹ ਆਲ ਓਵਰ ਲੈ ਸਕਦੇ ਹੋ, ਇਹ ਵਾਲਾ ਆਲ ਓਵਰ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਚਾਰ ਪੰਜ ਕਲਰ ਮਿਲ ਜਾਣਗੇ। ਇੱਕ ਆ ਯੈਲੋ ਕਲਰ ਹੈਗਾ, ਇਹ ਯੈਲੋ ਕਲਰ ਵੀ ਤੁਹਾਨੂੰ ਮਿਲ ਜੂਗਾ, ਐਵੇਂ ਯੈਲੋ ਲੈ ਸਕਦੇ ਹੋ। ਇਹ ਵਿੱਚ ਦੋ ਤਿੰਨ ਕਲਰ ਹੋਰ ਵੀ ਹੈਗੇ ਨੇਗੇ। ਨਾਲ ਆਪਣੇ ਦੇਖੋ ਇਹਨਾਂ ਦੇ ਦੁਪੱਟੇ ਜਿਹੜੇ ਐਵੇਂ ਤਿਆਰ ਕਰਵਾਏ ਨੇ, ਦੋ ਚਨੂਨ ਦਾ ਦੁਪੱਟਾ, ਨੈਟ ਦੀ ਲੇਸ ਲਗਾ ਕੇ ਆਪਾਂ ਇਹਨੂੰ ਐਵੇਂ ਰੈਡੀ ਕਰਵਾਇਆ। ਐਦਾਂ ਦੀ ਚੀਜ਼ ਤੁਹਾਨੂੰ ਸਾਡੇ ਕੋਲੋਂ ਮਿਲ ਜੂਗੀ। ਤੁਸੀਂ ਵਰਕ ਵਾਲੀ ਬਣੀ ਬਣਾਈ ਆਪਣੀ ਡਿਜ਼ਾਈਨਰ ਚੀਜ਼ ਲੈਣੀ ਹੈਗੀ ਤਾਂ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਪ੍ਰਿੰਟ ਦੇ ਵਿੱਚ ਤੁਹਾਨੂੰ ਸੂਟ ਦਿਖਾਏ ਸੀ। ਸਾਰੀ ਆਪਾਂ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦੇ ਚੁੱਕੇ ਹਾਂਗੇ ਵੀ ਕਿਵੇਂ ਤੁਸੀਂ ਪ੍ਰਿੰਟ ਨੂੰ ਮੈਚਿੰਗ ਕਰਾ ਸਕਦੇ ਹੋ, ਵਰਕ ਕਰਵਾ ਸਕਦੇ ਹੋ, ਸਟਿਚਿੰਗ ਸਟਾਈਲ ਦੇ ਸਕਦੇ ਹੋ, ਹਨਾ। ਬਾਕੀ ਜਿਵੇਂ ਤੁਹਾਡੀ ਚੁਆਇਸ ਹੋਈ ਨੂੰ ਉਸ ਅਕੋਰਡਿੰਗ ਤੁਸੀਂ ਆਪਣਾ ਸਾਡਾ ਸੂਟ ਇਹਨੂੰ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਕ ਕਰਵਾਉਣਾ ਵਰਕ ਕਰਵਾ ਸਕਦੇ ਹੋ, ਐਦਾਂ ਤੁਸੀਂ ਆਲ ਓਵਰ ਲੈਣਾ, ਮੈਚਿੰਗ ਲੈਣਾ, ਟਾਈ ਡਾਈ ਬਾਟਮ ਦੇ ਨਾਲ ਲੈਣਾ, ਟਾਈ ਡਾਈ ਦੁਪੱਟੇ ਦੇ ਨਾਲ ਲੈਣਾ, ਕਿਹੜਾ ਦੁਪੱਟਾ ਲਗਵਾਉਣਾ, ਹਨਾ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।